ਮੰਮੀ ਬਾਰੇ ਮਾੜਾ ਚੰਗਾ ਬੋਲਣਾ ਤੇ ਨਾ ਮੇਰੇ ਬਾਰੇ, ਠੀਕ ਆ ਨਾ?
ਸੰਦੀਪ, ਚੱਲ ਗਾਂਹ ਮੈਂ ਬਹਿ ਚੱਲ ਫਿਰ ਮਾਰਨਾ।
ਤੈਨੂੰ ਵੀ ਵਿੱਚ ਆ, ਗੱਲ ਤੇ ਸਾਡੀ ਦੋਵਾਂ ਦੀ ਚੱਲਣ ਡਈ।
ਏਦਾਂ ਨਹੀਂ ਵਾਰੇ ਆ ਜਾਣਾ।
ਤੁਸੀਂ ਜਦੋਂ ਮੰਮੀ ਨਾਲ ਉੱਚੀ ਉੱਚੀ ਬੋਲਣ ਡੇ ਸੀ ਤੇ ਮੈਂ ਆਉਣਾ ਨਹੀਂ ਫਿਰ?
ਆਹੋ।
ਏਦਾਂ ਸੁਣੀ ਜਾਈਏ ਅਸੀਂ?
ਤੇਰਾ ਆਉਣਾ ਤੇ ਜ਼ਰੂਰੀ ਆ ਨਾ ਵਿੱਚ, ਤੇਰਾ ਹਿੱਸਾ ਲੈਣਾ ਜ਼ਰੂਰੀ ਆ।
ਆਹੋ, ਲੈਣਾ ਜ਼ਰੂਰੀ ਆ।
ਵੇਖ।
ਮੈਂ ਵੀ ਘਰ ਦੀ ਮਾਲਕਣ ਵਾਂ, ਜਿੰਨੇ ਤੁਸੀਂ ਆ ਨਾ ਓਨੀ ਮੈਂ ਵਾਂ।
ਮੈਨੂੰ ਕਿੱਦਾਂ ਕਹਿਣ ਡਈ ਵੀ ਇੱਥੋਂ ਚੱਲ ਜਾ ਮੈਂ। ਮੰਮੀ, ਕਿੱਥੇ ਚੱਲੇ ਜੇ?
ਮੰਮੀ, ਦਵਾਈ ਖਤਮ ਹੋ ਗਈ ਸੀ, ਨਾਲੇ ਸੰਦੀਪ ਨੇ ਨਾ ਸ਼ਹਿਰੋਂ ਸਮਾਨ ਲਿਆਉਣਾ ਥੋੜਾ ਬਹੁਤਾ, ਉਹ ਲੈਣ ਚੱਲੇ ਆ।
ਠੀਕ ਆ।
ਨਹੀਂ, ਤੈਨੂੰ ਕੋ ਪੁੱਛਣਾ ਜ਼ਰੂਰੀ? ਕੀ ਕਰਨ ਡਈ ਆ?
ਕੰਮ ਹੀ ਕਰਨ ਡਈ, ਹੋਰ ਕੀ ਕਰਨਾ?
ਚੱਲ ਉਧਰ ਆ ਪਹਿਲਾਂ ਜਰਾ ਇੱਧਰ।
ਕਿਉਂ, ਉੱਧਰ ਕਿਉਂ ਆ, ਕੀ ਗੱਲ ਵਾ?
ਆ ਤਾਂ ਸਹੀ ਤੇ ਇੱਧਰ ਆ, ਮੇਰੀ ਗੱਲ ਸੁਣ ਆਣ ਕੇ ਪਹਿਲਾਂ।
ਜਦੋਂ ਕੰਮ ਕਰਨਾ ਉਦੋਂ ਕਰਨ।
ਇੱਥੇ ਆ ਮੰਜੀ ਦੇ ਉੱਤੇ ਇੱਥੇ
ਮੈਨੂੰ ਪਤਾ ਤੇ ਲੱਗੇ ਵੀ ਗੱਲ ਕੀ ਆ।
ਨਹੀਂ, ਤੂੰ ਬਗਾਨਿਆਂ ਘਰਾਂ ਜਾ ਕੇ ਚਤਰਾਈਆਂ ਕਰਦੀ ਫਿਰਨੀ ਆ, ਤੈਨੂੰ ਕਿਹੜੀ ਬਿਮਾਰੀ ਆ? ਆਪਣਾ ਘਰ ਤਾਂ ਤੁਹਾਡੇ ਕੋਲ ਸਾਂਭਿਆ ਨਹੀਂ ਜਾਂਦਾ।
ਬੱਲੇ ਮੰਮੀ, ਨਾਲੇ ਚੋਰ ਤੇ ਨਾਲੇ ਚਤਰ।
ਨੀ ਕਾਹਦੀ ਚੋਰੀ ਕੀਤੀ ਆ? ਕੋਈ ਗੱਲ ਹੈ ਵੀ ਸੀ ਮੇਰੀ ਵਿੱਚ?
ਤੇ ਹੈਗੀ ਹੀ। ਦਖਲ ਅੰਦਾਜ਼ੀਆਂ ਤੁਸੀਂ ਕਰਨ ਡੇ ਲੋਕਾਂ ਦੇ ਘਰਾਂ 'ਚ ਕਿ ਮੈਂ ਕਰਨ ਡਈ ਆ?
ਕੀ ਗੱਲ ਸੀ ਮੇਰੀ?
ਉਹ ਹੁਣ ਤੇ ਮੰਮੀ ਸਾਫ਼-ਸਾਫ਼ ਪਤਾ ਵੀ ਲੱਗ ਗਿਆ ਵਾ, ਹੁਣ ਤੇ ਮੰਨ ਜੋ ਵੀ ਮੇਰੀ ਗਲਤੀ ਆ। ਅਜੇ ਵੀ ਨਹੀਂ ਮੰਨਣ ਡੇ, ਕਸੂਰ ਫੇਰ ਮੇਰਾ ਕੱਢੀ ਜਾਂਦੇ ਆ। ਮੈਂ ਜਾ ਕੇ ਰੁਪਿੰਦਰ ਨੂੰ ਕਿਹਾ ਸੀ ਵੀ ਦਵਾਈ ਦੇ ਦੇ ਉਹਨੂੰ ਤੇ ਮਾਰ ਦੇ।
ਤੇ ਮੈਂ ਦਵਾਈ ਦਿੱਤੀ ਜਾ ਕੇ ਉਹਨੂੰ?
ਉਹ ਮੰਮੀ, ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ ਵੀ ਜੇ ਤੁਸੀਂ ਨਹੀਂ ਨਾ ਦਿੱਤੀ ਤੇ ਸਲਾਵਾਂ ਤੁਹਾਡੀਆਂ ਹੀ ਸੀ, ਤੁਸੀਂ ਉਹਨੂੰ ਜਾ ਕੇ ਸਲਾਵਾਂ ਦਿੱਤੀਆਂ ਵਾ।
ਨਹੀਂ, ਮੈਂ ਤੇ ਸਲਾਵਾਂ ਉਹਨੂੰ ਇਹ ਦਿੰਦੀ ਵੀ ਉਹਨੂੰ ਕੰਮ ਡਾਇਆ ਕਰ ਮਾੜਾ ਮੋਟਾ, ਬਗਾਨੇ ਘਰ ਜਾਣਾ ਵਾ।
ਉਹ ਹੁਣ
ਮੈਂ ਇਹ ਨਹੀਂ ਕਿਹਾ ਵੀ ਤੂੰ ਦਵਾਈਆਂ ਦੇ ਕੇ ਮਾਰ ਦੇ ਉਹਨੂੰ।
ਹੁਣ ਜਿੱਦਾਂ ਮਰਜ਼ੀ ਕਰੀ ਜਾਓ, ਜਿੱਦਾਂ ਰੁਪਿੰਦਰ ਤੁਹਾਡੇ ਨਾਲ ਸਲਾਹ ਕਰਨ ਡਈ ਸੀ ਨਾ ਵੀ ਚਾਚੀ ਮੈਂ ਉਹ ਕੰਮ ਕਰਤਾ ਵਾ, ਦਵਾਈ ਨੇ ਅਸਰ ਇਦਾਂ ਕੀਤਾ, ਓਦਾਂ ਕੀਤਾ, ਤੇ ਤੁਹਾਨੂੰ ਸਭ ਕੁਝ ਪਹਿਲਾਂ ਪਤਾ ਸੀ ਤੇ ਫੇਰ ਹੀ ਉਹ ਤੁਹਾਡੇ ਨਾਲ ਸਲਾਹਾਂ ਕਰਨ ਡਈ ਸੀ।
ਇੱਥੇ ਹੀ ਚੁੱਪ ਕਰ ਜਾ, ਜਿੱਥੇ ਬੋਲਣ ਡਈ ਆ ਨਾ ਇੱਥੇ ਹੀ ਕਰ ਜਾ। ਉਹਦਾ ਤਾਂ ਘਰ ਉਜਾੜਿਆ ਤੁਸੀਂ, ਉਹਨੂੰ ਤਾਂ ਘਰੋਂ ਕਢਾਇਆ ਵਾ, ਹੁਣ ਮੈਨੂੰ ਵੀ ਕੱਢਣਾ ਚਾਹੁੰਦੀ ਆ ਇੱਥੋਂ? ਇਹ ਸਾਰਾ ਕਸੂਰ ਤੇਰਾ ਤੇ ਭੂਆ ਦਾ ਹੀ ਆ, ਦੋਵਾਂ ਜਣੀਆਂ ਦਾ ਹੀ ਕਸੂਰ ਵਾ, ਜਿਹੜੀਆਂ ਰਲੀਆਂ ਚੁਗਣ ਡਈਆਂ ਦੋਵੇਂ ਜਣੀਆਂ ਤੁਸੀਂ। ਦਲਜਿੰਦਰ, ਚੰਗਾ ਭਲਾ ਉਹਦਾ ਘਰ ਵਸਣ ਡਿਆ ਸੀ, ਪਰ ਤੁਸੀਂ ਦੋਵਾਂ ਜਣੀਆਂ ਨੇ ਉਜਾੜਤਾ ਵਾ ਉਹਦਾ, ਘਰੋਂ ਵਿਚਾਰੀ ਨੂੰ ਕਢਾਤਾ ਵਾ। ਹੁਣ ਤੁਹਾਨੂੰ ਠੰਡ ਪੈ ਗਈ ਆ, ਉਹ ਵੀ ਨਖੱਤੀ ਨਹੀਂ ਨਿਕਲੀ ਇੱਥੋਂ ਵੀ ਮੈਂ ਨਿਕਲ ਜਾਵਾਂ ਇੱਥੋਂ। ਜਿਉਂ ਵੜੀ ਆ ਉਹਨੇ ਤੇ ਬਸ ਉਹਨੇ ਪੜੇਵਾ ਹੀ ਪਾ ਕੇ ਬਹਿ ਗਈ ਇੱਥੇ ਉਹ।
ਘਰ ਮੰਮੀ ਮੈਂ ਨਹੀਂ ਉਜਾੜਿਆ ਜਾਂ ਭੂਆ ਜੀ ਨੇ ਨਹੀਂ ਉਜਾੜਿਆ, ਘਰ ਉਜਾੜਿਆ ਵਾ ਤੁਸੀਂ ਰਲ ਮਿਲ ਕੇ। ਤੇ ਜਿਹੜਾ ਕੰਮ ਤੁਸੀਂ ਗੁਰਪ੍ਰੀਤ ਨਾਲ ਕੀਤਾ ਵਾ ਨਾ, ਤੁਹਾਨੂੰ ਤੇ ਕਿਤੇ ਨਰਕਾਂ 'ਚ ਵੀ ਥਾਂ ਨਹੀਂ ਗੀ ਮਿਲਣੀ, ਜਿੱਦਾਂ ਦਾ ਤੁਸੀਂ ਕੰਮ ਕੀਤਾ ਉਹਦੇ ਨਾਲ। ਮਾਸੂਮ ਜੀ ਵਿਚਾਰੀ ਹੈਗੀ ਸੀ, ਤੁਸੀਂ ਤੇ ਦੋਵਾਂ ਜਣੀਆਂ ਨੇ ਸੋਚਿਆ ਹੀ ਕੱਖ ਨਹੀਂ ਵੀ ਅਸੀਂ ਕੀ ਕਰਨ ਲੱਗੀਆਂ ਵਾ। ਤੇ ਹੁਣ ਬਸ ਸੱਚੇ ਹੋਣ ਦੇ ਮਾਰੇ ਮੇਰੇ ਦੁਆਲੇ ਹੋਈ ਜਾਂਦੇ ਆ। ਤੇਰਾ ਤੇ ਭੂਆ ਦਾ ਹੀ ਕਸੂਰ ਵਾ, ਉਹਨੂੰ ਘਰੋਂ, ਉਹ ਹੈਗੀ ਸੀ ਇੱਥੇ ਰੱਖਣ ਵਾਲੀ? ਉਹ ਤੇ ਘਰੋਂ ਕੱਢਣ ਵਾਲੀ ਸੀ। ਤੇ ਮੈਨੂੰ ਲੱਗਦਾ ਵਾ ਵੀ ਰਹਿਣ ਦਾ ਇਰਾਦਾ ਤੁਹਾਡਾ ਵੀ ਨਹੀਂਗਾ ਇੱਥੇ।
ਇੱਕ ਤੇ ਨਾ ਸਮਾਨ ਰੱਖ ਲੈਨੀ ਆ, ਮੁੜ ਕੇ ਚੇਤਾ ਹੀ ਭੁੱਲ ਜਾਂਦਾ ਕਿੱਥੇ ਰੱਖ ਲਿਆ ਵਾ। ਇਹ ਬੜਾ ਭੁੜਕਣ ਡਈ ਮੰਮੀ ਦੇ ਨਾਲ।
ਇਹਨਾਂ ਨੂੰ ਕੀ ਹੋ ਗਿਆ ਹੁਣ? ਹੁਣ ਮੰਮੀ ਦਾ ਨਾਂ ਲਾਉਣ ਡੇ ਆ। ਕੋਈ ਗੱਲ ਨਹੀਂ, ਜਾਨੀ ਆ ਨਾ ਭਲਾ।
ਅੱਛਾ, ਤੇਰਾ ਇਰਾਦਾ ਹੁਣ ਇਹ ਆ ਵੀ ਮੈਂ ਘਰੋਂ ਕੱਢੂੰਗੀ ਇਹਨੂੰ। ਘਰੋਂ ਤਾਂ ਨਹੀਂ ਮੈਂ ਨਿਕਲਦੀ ਕਿਸੇ ਬੰਨੇ।
ਨਹੀਂ ਦੀਦੀ, ਤੁਹਾਡੇ ਕਹਿਣ ਦਾ ਕੀ ਮਤਲਬ ਹੋਇਆ ਭਲਾ? ਹੁਣ ਤੁਸੀਂ ਮੰਮੀ ਨੂੰ ਕੱਢਣਾ ਵਾ? ਪਹਿਲਾਂ ਉਹਨੂੰ ਤੇ ਕਢਾਤਾ ਵਾ, ਤੁਸੀਂ ਹੱਥ ਲਾ ਕੇ ਤੇ ਵਿਖਾਓ ਮੰਮੀ ਨੂੰ।
ਨੀ ਜਾ, ਤੂੰ ਵੀ ਟੱਕੀ ਰਹਿ ਜਿੰਨੇ ਜੋਗੀ ਹੈਗੀ ਆ। ਮੈਂ ਕੱਢਣ ਦੀ ਗੱਲ ਨਹੀਂ ਕੀਤੀ, ਮੈਂ ਇਹ ਗੱਲ ਕੀਤੀ ਆ ਵੀ ਜਿੱਦਾਂ ਦੇ ਕੰਮ ਕਰਦੀਆਂ ਵਾ ਨਾ, ਹੁਣ ਤੇ ਦਵਾਈਆਂ ਦੇ ਦੇ ਕੇ ਮਾਰਨ ਡੈ ਪਈਆਂ ਵਾ।
ਮੈਂ ਕਿਉਂ ਟੱਕੀ ਰਵਾਂ ਭਲਾ?
ਇਹਨਾਂ ਤੇ ਭਰੋਸਾ ਹੈਗਾ ਕੋਈ? ਇਹਨਾਂ ਨੇ ਕਿਹੜਾ ਜੀ ਲੱਲਣਾ?
ਉਹਨਾਂ ਨੂੰ ਕੀ ਲੋੜ ਹੀ ਮਾਰਨ ਦੀ ਭਲਾ?
ਤੇ ਤੂੰ ਵੀ ਸੁਣ ਲੈਂਦੀ ਉੱਥੇ ਜਾ ਕੇ ਵੀ ਕੀ ਕੁਛ ਕੀਤਾ ਇਹਨੇ।
ਇਹ ਤੁਸੀਂ ਦੋਵੇਂ ਜਣੀਆਂ ਰਲੀਆਂ ਵਾ, ਭੂਆ ਵੀ ਉਹੋ ਜੀ ਨਾਲ, ਨਾ ਹੁਣ ਮੰਮੀ ਦਾ ਲਾਉਣ ਡੇ ਤੁਸੀਂ।
ਅਸੀਂ ਤੇ ਸਬੂਤ ਨਾਲ ਗੱਲ ਕੀਤੀ ਆ, ਓਦਾਂ ਨਹੀਂ ਗੱਲ ਕੀਤੀ ਕੋਈ ਵੀ। ਅਜੇ ਵੀ ਤੁਸੀਂ ਟੱਪ ਟੱਪ ਕੇ ਪੈਣ ਡਈਆਂ ਈ ਓ ਵੀ ਜਿੱਦਾਂ ਸਾਡਾ ਕੋਈ ਕਸੂਰ ਹੀ ਨਹੀਂ ਹੁੰਦਾ।
ਕਾਹਦਾ ਤੁਹਾਡੇ ਕੋਲ ਸਬੂਤ ਵਾ? ਝੂਠਾ ਸਬੂਤ ਬਣਾ ਲਿਆ ਹੋਣਾ ਵਾ।
ਬੱਲੇ ਸੰਦੀਪ, ਝੂਠੇ ਸਬੂਤ ਵੀ ਬਣ ਜਾਂਦੇ ਆ। ਉਹ ਸੱਚਾ ਹੀ, ਆਵਾਜ਼ ਇਹਨਾਂ ਦੋਵਾਂ ਦੀ ਹੀ।
ਆਵਾਜ਼ ਇਹਨਾਂ ਦੋਵਾਂ ਦੀ ਹੀ।
ਸੰਦੀਪ, ਇਹ ਹੁਣ ਚਾਹੁੰਦੀ ਆ ਵੀ ਮੈਂ ਮਾਤਾ ਨੂੰ ਘਰੋਂ ਕੱਢ ਦਾਂ ਤੇ ਜਿਹੜਾ ਘਰ ਬਾਹਰ ਵਾ ਜੋ ਹੈਗਾ ਮੈਂ ਸਾਂਭ ਲਾਂ ਸਭ ਕੁਛ। ਤੇ ਇਹ ਤਾਂ ਮੈਂ ਹੋਣੀ ਗੱਲ ਬਣਨੀ ਨਹੀਂ ਇਹਦੀ। ਮੈਨੂੰ ਵੀ ਪਤਾ ਵਾ ਜੋ ਇਹਦੇ ਮਨ 'ਚ ਚੱਲਣ ਡਿਆ ਵਾ।
ਦੀਦੀ, ਹਜੇ ਵੀ ਸੁਧਰ ਜੋ, ਭੂਆ ਨੇ ਸਾਡਾ ਘਰ ਉਜਾੜ ਦੇਣਾ ਵਾ। ਇਹ ਗੱਲ ਮੇਰੀ ਯਾਦ ਰੱਖਿਓ। ਤੁਸੀਂ ਚਾਹੁੰਦੇ ਨਾ ਮੰਮੀ ਬਾਹਰ ਨਿਕਲ ਜੂਗੀ, ਤੇ ਇਹ ਕੰਮ ਨਹੀਂ ਮੈਂ ਹੋਣ ਦੇਣਾ, ਇਹ ਸੋਚ ਲਓ ਤੁਸੀਂ। ਜੇ ਤੁਹਾਨੂੰ ਰੋਟੀਆਂ ਭਾਰੂ ਲੱਗਦੀਆਂ ਨਾ ਮੰਮੀ ਦੀਆਂ, ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰਗੀ ਮੰਮੀ ਨੂੰ। ਅੱਗੇ ਕਿਹੜਾ ਮੈਂ ਸਾਂਭਦੀ ਨਹੀਂ ਆ।
ਸੰਦੀਪ, ਪਤਾ ਵਾ ਮੈਨੂੰ ਜਿੰਨਾ ਕੁ ਤੂੰ ਸਾਂਭਣ ਡਈ ਆ, ਤੇ ਨਾਲੇ ਜਿਹਦੇ ਵਾਸਤੇ ਸਾਂਭਣ ਡਈ ਆ ਨਾ, ਉਹ ਵੀ ਮੈਨੂੰ ਪਤਾ ਵਾ, ਭੁਲੇਖਾ ਨਹੀਂਗਾ ਮੈਨੂੰ। ਸਾਰੇ ਮੈਨੂੰ ਪਤਾ ਵਾ ਵੀ ਕਿੱਦਾਂ ਦੀਆਂ ਚਤਰਾਈਆਂ ਕਰਦੇ ਫਿਰਦੇ ਆ। ਤੇ ਨਾਲੇ ਰਹੀ ਗੱਲ ਭੂਆ ਦੀ, ਤੇ ਭੂਆ ਨਾਲ ਤੇ ਮੈਂ ਇਦਾਂ ਹੀ ਮਿਲਣਾ ਵਰਤਣਾ ਵਾ। ਤੁਹਾਨੂੰ ਇਹ ਡਰ ਹੋਣਾ ਵਾ ਵੀ ਉਧਰ ਉਹਦੀ ਤੇ ਪੋਲ ਖੁੱਲ ਗਈ ਆ, ਹੁਣ ਇੱਧਰ ਪਤਾ ਨਹੀਂ ਇਹਨਾਂ ਨੇ ਰਲ ਕੇ ਕਿਹਦੀ ਕਿਹਦੀ ਖੋਲ ਦੇਣੀ ਆ।
ਨਹੀਂ, ਮੈਂ ਕਾਹਦੀਆਂ ਚਤਰਾਈਆਂ ਕਰਦੀ ਫਿਰਦੀ ਆ? ਕੀ ਤੁਸੀਂ ਮੇਰਾ ਵੇਖ ਲਿਆ?
ਮੈਂ ਸਭ ਕੁਝ ਤੇ ਵੇਖਣ ਡਈ ਆ, ਹੋਰ ਕਿੱਦਾਂ ਵੇਖਣਾ ਵਾ?
ਭੂਆ ਨਾਲ ਰਲੇ ਆ, ਜੋ ਭੂਆ ਦੱਸਦੀ ਆ ਮੰਮੀ ਬਸ ਉਹੀ ਕਰਦੇ ਆ।
ਇਹ ਉਹੋ ਹੀ ਕੰਮ ਲੱਭਣ ਡਈ ਆ।
ਜਿੱਦਾਂ ਤੁਸੀਂ ਕਰਦੀਆਂ ਨਾ, ਨਹੁੰ ਸੱਸ ਦੋਵੇਂ ਚੱਲਣ ਡਈਆਂ ਹੀ ਹੋ ਨਾ, ਤੇ ਸਮਝ ਲਓ ਮੇਰੀ ਵੀ ਭੂਆ ਨਾਲ ਬਣਦੀ ਆ, ਮੈਂ ਚੱਲਣ ਡਈ ਆ।
ਆਹ।
ਇਹਦੇ ਵਿੱਚ ਤੁਹਾਨੂੰ ਕਾਹਦਾ ਸੜਾ?
ਨਹੀਂ, ਅਸੀਂ ਮਾੜਾ ਵੀ ਕੀ ਕਿਸੇ ਦਾ ਕਰਨ ਡਏ ਆ?
ਅਸੀਂ ਕਾਹਦੀ ਚਲਾਉਣ ਡੇ ਆ? ਚੁੱਪ ਕਰਕੇ ਆਪਣੇ ਘਰ ਬੈਠੇ ਆ।
ਤੇ ਕੀ ਨਹੀਂ ਮਾੜਾ ਕੀਤਾ? ਹੋਰ ਮਾੜਾ ਕੀ ਕਰਨਾ? ਇਹਦੋਂ ਵੱਧ ਵੀ ਕੋਈ ਕਰਨ ਵਾਲਾ ਵਾ?
ਨਹੀਂ, ਕਰਨ ਵਾਲੀ ਨੇ ਕੀਤਾ, ਮੇਰਾ ਖਬਰਦਾਰ ਨਾਂ ਲਾਇਆ ਵਾ ਤੇ।
ਕਰਨ ਵਾਲੀ ਨੇ ਕਾਹਦਾ ਕੀਤਾ?
ਹੈਂ?
ਤੁਹਾਡੇ ਨਾਲ ਜਿੱਦਾਂ ਉਹ ਸਲਾਹਾਂ ਕਾਂਢੀ, ਉਹਨੇ ਮੇਰੇ ਨਾਲ ਨਹੀਂ ਕਰ ਲਈਆਂ, ਇਹਦੇ ਨਾਲ ਨਹੀਂ ਕਰ ਲਈਆਂ। ਅਜੇ ਵੀ ਨਹੀਂ ਤੁਸੀਂ ਮੰਨਣ ਡਏ ਵੀ ਕੋਈ
ਉਹਨਾਂ ਨੂੰ ਪਤਾ ਵਾ ਤੁਸੀਂ ਪਿੱਛੇ ਲੱਗ ਸਕਦੇ ਉਹਨਾਂ ਦੇ, ਅਸੀਂ ਨਹੀਂ ਲੱਗ ਸਕਦੇ ਉਹਨਾਂ ਦੇ ਪਿੱਛੇ।
ਬੱਲੇ, ਮੈਨੂੰ ਪਤਾ ਵਾ ਕੌਣ ਕਿਹਦੇ ਮਗਰ ਲੱਗਾ ਵਾ, ਤੂੰ ਤੇ ਢੱਕੀ ਰਹਿ ਬਸ।
ਐਵੇਂ ਨਹੀਂ ਭੱਜ ਭੱਜ ਉੱਧਰ ਜਾਂਦੇ।
ਗੱਲ ਮੇਰੀ ਮੰਮੀ ਨਾਲ ਚੱਲਣ ਡਈ ਆ, ਤੇਰੇ ਨਾਲ ਨਹੀਂ ਚੱਲਣ ਡਈ, ਠੀਕ ਆ ਨਾ?
ਨਾਲੇ ਤੁਸੀਂ ਮੰਮੀ ਨੂੰ ਬੋਲਣ ਕਿੱਦਾਂ ਡਏ ਆ?
ਜਿੱਦਾਂ ਤੁਸੀਂ ਬੋਲਦੀਆਂ ਹੀ ਹੋ ਨਾ, ਮੈਂ ਉਦਾਂ ਹੀ ਬੋਲਣ ਡਈ। ਬਥੇਰੀ ਇੱਜ਼ਤ ਕਰਦੀ ਰਹੀ ਆ, ਪੁੱਛ ਕੇ ਵੇਖ ਲਾ।
ਉਹ ਪਤਾ ਮੈਨੂੰ ਕਿੰਨੀ ਕੁ ਤੁਸੀਂ ਇੱਜ਼ਤ ਕੀਤੀ ਹੈ। ਜਦੋਂ ਦਾ ਮੇਰਾ ਵਿਆਹ ਹੋਇਆ ਵਾ ਨਾ, ਐਦਾਂ ਹੀ ਮੰਮੀ ਨੂੰ ਪੈਂਦੇ ਤੁਸੀਂ।
ਤੇ ਮੈਂ ਤਾਂ ਫਿਰ ਪੈਣਾ ਹੀ ਆ। ਜਿੱਦਾਂ ਤੁਸੀਂ ਹੁਣ ਰਲ ਕੇ ਦੋਵੇਂ ਜਣੀਆਂ ਡਈਆਂ ਹੀ ਹੋ ਨਾ, ਤੇ ਇਦਾਂ ਹੀ ਹੁਣ ਖੂਹ ਦੀ ਆਵਾਜ਼ ਵਾ, ਜਿੱਦਾਂ ਦੀ ਦਓਗੀਆਂ ਉਦਾਂ ਦੀ ਆਉਣੀ ਆ।
ਉਹ ਚਲੋ ਠੀਕ ਆ, ਅਸੀਂ ਦੋਵੇਂ ਜਣੀਆਂ ਰਲੀਆਂ ਸਹੀ, ਪਰ ਅਸੀਂ ਘਰ ਤੇ ਬੈਠੀਆਂ ਨਾ ਟਿਕ ਕੇ।
ਤੇ ਤੁਹਾਨੂੰ ਫਿਰ ਮੇਰਾ ਤੇ ਭੂਆ ਦਾ ਕਾਹਦਾ ਸੜਾ? ਅਸੀਂ ਵੀ ਰਲੀਆਂ ਸਹੀ।
ਤੇ ਫਿਰ ਝੂਠਾ ਇਲਜ਼ਾਮ ਕਾਹਤੋਂ ਲਾਉਂਦੇ ਸਾਡੇ ਤੇ?
ਕਾਹਦਾ ਝੂਠਾ ਇਲਜ਼ਾਮ ਲਾਉਣ ਡਈ? ਮੈਂ ਤੇ ਸੱਚ ਸਾਹਮਣੇ ਲਿਆਂਦਾ ਵਾ।
ਨਹੀਂ, ਸੱਚ ਹੈ ਕਿਹੜਾ ਸਾਹਮਣੇ?
ਅਜੇ ਵੀ ਤੇ ਝੂਠ ਹੈ
ਮੈਨੂੰ ਕੋਈ ਸਮਝ ਨਹੀਂ ਜਾਂਦੀ ਕਿਹੜਾ ਸੱਚ ਤੂੰ ਮੇਰੇ ਸਾਹਮਣੇ ਲਿਆਂਦਾ ਵਾ।
ਤੇ ਸਾਹਮਣੇ ਲਿਆਂਦਾ ਨੀ।
ਨਹੀਂ, ਮੇਰੇ ਕਿਹੜੀ ਗੱਲ ਤੂੰ ਵਿੱਚ ਸੁਣੀ ਆ ਵੀ ਉਹਨੂੰ ਜ਼ਹਿਰ ਦੇ ਕੇ ਮਾਰ ਦੇ ਕੁੜੀ ਨੂੰ?
ਤੇ ਸਭ ਕੁਝ ਤੇ ਸਬੂਤ ਹੀ, ਸਭ ਕੁਝ ਤੇ ਸਾਹਮਣੇ ਹੀ।
ਮੈਂ ਤਾਂ ਉਹਨੂੰ ਇਹ ਆਖਿਆ ਵੀ ਕੁੜੀਏ, ਇਹਨੂੰ ਇਸ ਤਰ੍ਹਾਂ ਕਰਿਆ ਕਰ ਵੀ ਥੋੜਾ ਕੰਮ ਡਾਇਆ ਕਰ, ਬਗਾਨੇ ਘਰ ਜਾਣੀ ਐ।
ਤੇ ਗੱਲ ਤੇ ਨਹੀਂ ਤੇ ਗੱਲ
ਤੂੰ ਗੱਲਾਂ ਤੇ ਇਹੋ ਹੀ ਹੋਈਆਂ ਨਾ ਵਿੱਚ, ਮੈਂ ਇਹ ਥੋੜਾ ਕਿ ਮੈਨੂੰ ਦਵਾਈ ਦੇ ਕੇ ਮਾਰ ਦੇ ਕੁੜੀ ਨੂੰ।
ਤੇ ਫਿਰ ਉਹ ਤੁਹਾਡੇ ਨਾਲ ਸਲਾਹਾਂ ਕਾਹਤੋਂ ਕਰਦੀ? ਉਹਨੇ ਹੋਰ ਕਿਸੇ ਨੂੰ ਨਹੀਂ ਦੱਸਤਾ ਵੀ ਮੈਂ ਦਵਾਈ ਦੇ ਕੇ ਮਾਰਿਆ? ਜੇ ਤੁਸੀਂ ਉਹਨੂੰ ਕਿਹਾ ਤੇ ਫੇਰ ਹੀ ਉਹਨੇ ਤੁਹਾਨੂੰ ਦੱਸਿਆ।
ਦਲਜਿੰਦਰ, ਆ ਤੇਰੇ ਗਾੜੀ ਜੋੜੇ ਹੱਥ, ਤੇਰੇ ਨਾਲ ਨੀ ਕੋਈ ਵਾਰਾ ਲੈ ਸਕਦਾ। ਜੇ ਤੇ ਵਸਣਾ ਵਾ ਤੇ ਵਸ ਲੈ ਚਾਂਜਰਾਂ ਇੱਥੇ, ਜੇ ਨਹੀਂ ਨਾ ਰਹਿਣਾ ਤੇ ਜੁੱਲੀ ਬਿਸਤਰਾ ਚੁੱਕ ਤੇ ਚੱਲ ਪੇਕੇ ਆਪਣੇ, ਸਿੱਧੀ ਜਿਹੜੀ ਗੱਲ ਵਾ।
ਮੰਮੀ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਰਹਿਣ ਵਾਲੇ ਕੰਮ ਹੈਗੇ ਇੱਥੇ, ਜਿੱਦਾਂ ਦੇ ਇਹ ਕੰਮ ਕਰਦੀਆਂ ਫਿਰਦੀਆਂ ਵਾ।
ਨਹੀਂ, ਤੂੰ ਕੌਣ ਹੁੰਨੀ ਮੈਨੂੰ ਇੰਨੀ ਗੱਲ ਕਹਿਣ ਵਾਲੀ ਵੀ ਇਹਨਾਂ ਦੇ ਰਹਿਣ ਵਾਲੇ ਕੰਮ ਨਹੀਂ ਆ? ਕੀ ਕੀਤਾ ਵਾ ਮੈਂ? ਇੱਜ਼ਤ ਨਾਲ ਵਿਆਹ ਕੇ ਆਈ ਆ, ਤੇਰੇ ਵਾਂਗੂ ਨਹੀਂ ਵੀ ਮਰਜ਼ੀ ਦੇ ਕਿਰਾਏ ਆ, ਤੇ ਰਹੂੰਗੀ ਵੀ ਇੱਥੇ ਹੀ ਤੇ ਰਹੂੰਗੀ ਵੀ ਜੁਰਤ ਨਾਲ।
ਤੇ ਮਰਜ਼ੀ ਦਾ ਕਾਹਦਾ ਕਰਵਾਇਆ? ਸਾਰਿਆਂ ਦੀ ਸਹਿਮਤੀ ਨਾਲ ਕਰਵਾਇਆ, ਠੀਕ ਆ ਨਾ?
ਤੇ ਕਿਰਾਇਆ ਤੇ ਮਰਜ਼ੀ ਦਾ ਹੀ ਆ ਨਾ।
ਤੇ ਉਦੋਂ ਤੇ ਬੜੇ ਵਿਚੋਲੇ ਬਣ ਕੇ ਗਏ ਸੀ, ਨਾ ਕਰਵਾਉਂਦੇ।
ਆਹੋ, ਆਹ ਹਾਰ ਪੈਣ ਡੇ ਹੁਣ ਮੈਨੂੰ ਵਿਚੋਲਣ ਬਣਦੇ। ਉਦੋਂ ਉਹ ਵੀ ਆਂਦਾ ਸੀ ਮੈਂ ਮਰ ਜਾਣਾ ਵਾ, ਤੇ ਤੂੰ ਵੀ ਕਹੀ ਜਾਂਦੀ ਸੀ ਵੀ ਸਾਡਾ ਹੋਣਾ ਚਾਹੀਦਾ ਵਾ, ਤੇ ਹੁਣ ਤੁਹਾਨੂੰ ਮੈਂ ਮਾੜੀ ਲੱਗਣ ਡੈ ਪਈ।
ਤੇ ਨਾ ਕਰਵਾਉਂਦੇ।
ਉਦੋਂ ਮੈਂ ਬੜੀ ਚੰਗੀ।
ਤੇ ਸਾਨ ਕਰ ਦਿੱਤਾ ਵਿਆਹ ਕਰਵਾ ਕੇ। ਲੋਕਾਂ ਦੇ ਹੁੰਦੇ ਨਹੀਂ ਆ? ਲੋਕੀ ਕਰਵਾਉਂਦੇ ਨਹੀਂ ਆਪਣੀ ਮਰਜ਼ੀ ਨਾਲ ਵਿਆਹ?
ਤੇ ਗਲਤੀ ਤੇ ਮੇਰੇ ਕੋਲ ਹੋ ਗਈ ਆ, ਮੈਂ ਨਾ ਕਰਾਉਂਦੀ ਤੇ ਨਾ ਤੈਨੂੰ ਲਿਆਉਂਦੀ ਤੇ ਨਾ ਆ ਸਿਆਪੇ ਹੁੰਦੇ।
ਮੰਮੀ, ਮੈਨੂੰ ਆਹ ਗੱਲਾਂ ਸੁਣਨ ਵਾਸਤੇ ਲਿਆਂਦਾ ਇੱਥੇ? ਨਾ ਕਰਦੇ ਵਿਆਹ।
ਇਹ ਤੇ ਜ਼ਬਾਨ ਗਿੱਠ ਲੰਮੀ ਆ, ਇਹਦੇ ਮਗਰ ਕੀ ਕਰਨੀ ਆ ਨਾ ਉਹ।
ਨਹੀਂ, ਜਿੰਨੂੰ ਕਹਿਣ ਡਈ ਆ ਨਾ, ਉਹ ਤੇ ਤੈਨੂੰ ਲਿਆਉਂਦੀ ਨਹੀਂ ਸੀ, ਉਹ ਤੇ ਲਿਆਉਣਾ ਨਹੀਂ ਸੀ ਚਾਹੁੰਦੀ।
ਮੈਂ ਤੁਹਾਨੂੰ ਕਹਿਣ ਦੀ ਬਾਰ-ਬਾਰ ਚੁੱਪ ਕਰ ਜਾਓ, ਠੀਕ ਆ ਨਾ? ਨਾ ਮੰਮੀ ਬਾਰੇ ਮਾੜਾ ਚੰਗਾ ਬੋਲਣਾ ਤੇ ਨਾ ਮੇਰੇ ਬਾਰੇ, ਠੀਕ ਆ ਨਾ?
ਸੰਦੀਪ, ਚੱਲ ਗਾਂਹ ਮੈਂ ਬਹਿ ਚੱਲ ਫਿਰ ਮਾਰਨਾ, ਇਹਦਾ ਨੀ ਵਾਰੇ ਆ ਜਾਣਾ।
ਤੈਨੂੰ ਕਿਸੇ ਨੇ ਸੱਦਿਆ ਸੀ ਵੀ ਵਿੱਚ ਆ? ਗੱਲ ਤੇ ਸਾਡੀ ਦੋਵਾਂ ਦੀ ਚੱਲਣ ਡਈ।
ਤੁਸੀਂ ਜਦੋਂ ਮੰਮੀ ਨਾਲ ਉੱਚੀ ਉੱਚੀ ਬੋਲਣ ਡੇ ਸੀ ਤੇ ਮੈਂ ਆਉਣਾ ਨਹੀਂ ਫਿਰ? ਐਦਾਂ ਸੁਣੀ ਜਾਈਏ ਅਸੀਂ?
ਆਹੋ, ਤੇਰਾ ਆਉਣਾ ਤੇ ਵਿੱਚ, ਤੇਰਾ ਆਉਣਾ ਤੇ ਜ਼ਰੂਰੀ ਆ ਨਾ ਵਿੱਚ, ਤੇਰਾ ਹਿੱਸਾ ਲੈਣਾ ਜ਼ਰੂਰੀ ਆ।
ਆਹੋ, ਲੈਣਾ ਜ਼ਰੂਰੀ ਆ। ਮੈਂ ਵੀ ਘਰ ਦੀ ਮਾਲਕਣ ਵਾਂ, ਜਿੰਨੇ ਤੁਸੀਂ ਆ ਨਾ ਉਨੀ ਮੈਂ ਵਾਂ।
ਵੇਖ ਲੈਨੀ ਵੇਖ ਤੇ ਫਿਰ ਮੈਨੂੰ ਕਿੱਦਾਂ ਕਹਿਣ ਡਈ ਵੀ ਇੱਥੋਂ ਚੱਲ ਜਾ? ਮੈਂ ਘਰ ਦੀ ਮਾਲਕਣ ਨੀ ਗੀ? ਆਈ ਵੱਡੀ ਮਾਲਕਣ ਏ। ਕੋਈ ਗੱਲ ਨਹੀਂ, ਪਛਤਾਓਗੇ ਇੱਕ ਦਿਨ। ਹੁਣ ਤੇ ਹੱਲਾ ਸ਼ੇਰੀਆਂ ਦੇਣ ਡਏ ਨਾ ਉਹਨੂੰ, ਜੇ ਨਾ ਤੁਹਾਨੂੰ ਮੇਰੀ ਲੋੜ ਪਊਗੀ ਨਾ ਤੇ ਜੋ ਮਰਜ਼ੀ ਆਖਿਓ।
ਜਿਹੜੀ ਕੁੜੀ ਨਾਲ ਮਾੜੀ ਚੰਗੀ ਗੱਲ ਕਰਨੀ ਆ ਨਾ, ਇਹ ਕਰਨੋਂ ਹਟ ਜਾ। ਜਿਹੜੀ ਗੱਲ ਕਰਨੀ ਮੇਰੇ ਨਾਲ ਕਰਿਆ ਕਰ ਤੂੰ।
ਤੇ ਮੈਂ ਤੇ ਤੁਹਾਡੇ ਨਾਲ ਹੀ ਕਰਨ ਡਈ ਸੀ, ਕੁੜੀ ਇੱਥੇ ਅੰਬ ਲੈਣ ਆਈ ਸੀ? ਕੁੜੀ ਨਾ ਆਉਂਦੀ ਵਿੱਚ ਤੇ ਨਾ ਗੱਲਾਂ ਸੁਣਦੀ।
ਕੁੜੀ ਦੀ ਮਾਂ ਨੂੰ ਹੁਣ ਬੋਲਦੀ ਤੇ ਫਿਰ ਉਹਨੇ ਤਾਂ ਆਉਣਾ ਸੀ ਇੱਧਰ ਨੂੰ।
ਮੈਂ ਤੇ ਕੁੜੀ ਦੀ ਮਾਂ ਨੂੰ ਕੋਈ ਗੱਲ ਵੀ ਨਹੀਂ ਕੀਤੀ, ਮੈਂ ਤੇ ਉਹਨੂੰ ਦੇਣ ਡਈ ਜਵਾਬ ਜਿਹੜੀ ਗੱਲਾਂ ਕਰਨ ਡਈ ਸੀ। ਚੰਗੀ ਭਲੀ ਕੰਮ ਕਰਨ ਡਈ ਸੀ ਤੇ ਕਿੱਦਾਂ ਫੜ ਕੇ ਲਿਆਈ ਆ, ਜਿੱਦਾਂ ਪਤਾ ਨਹੀਂ ਕਿਹੜੀ ਗੱਲ ਕਰਨੀ। ਬੰਦਾ ਇੰਨੀ ਸ਼ਰਮ ਕਰੇ ਵੀ ਮੈਂ ਕਿਹੜੀ ਕਰਤੂਤ ਕੀਤੀ ਆ, ਕੀ ਮੈਂ ਕੀਤਾ ਵਾ, ਤੇ ਅਜੇ ਵੀ ਵੇਖ ਕਿੱਦਾਂ ਉੱਚੀ ਉੱਚੀ ਬੋਲਣ ਡਈ ਆ। ਸ਼ਰਮ ਫੇਰ ਨਹੀਂ ਆਈ ਅੰਤਰੀ।
ਹਾਂਜੀ ਪਟਵਾਰੀ ਸਾਹਿਬ, ਮੇਰੀ ਗੱਲ ਤਾਂ ਸੁਣੋ। ਅੱਜ ਨਾ ਕਣਕ ਬੀਜਣ ਡੈ ਪਏ ਸੀ, ਤਾਂ ਕਰਕੇ ਨਹੀਂ ਆਇਆ ਗਿਆ ਅੱਜ। ਕੱਲ 9 ਵਜੇ ਆਪਾਂ ਤੁਹਾਡੇ ਕੋਲ ਪਹੁੰਚ ਜਾਂਗੇ। ਹਾਂਜੀ ਹਾਂਜੀ, ਮੰਮੀ ਨੂੰ ਨਾਲ ਲੈ ਕੇ ਆਵਾਂਗੇ। ਠੀਕ ਹੈ, ਠੀਕ ਹੈ ਜੀ, ਜਿੱਦਾਂ ਤੁਸੀਂ ਕਹੋ, ਕੋਈ ਗੱਲ ਨਹੀਂ। ਨਾਲੇ ਮੈਂ ਤੁਹਾਨੂੰ ਪੈਸੇ ਫੜਾ ਦਾਂਗਾ, ਚਲੋ ਨਾਲ ਬੰਦੇ ਉਹ ਬਾਹਰ ਫੜਾ ਦਾਂਗੇ, ਕੋਈ ਗੱਲ ਨਹੀਂ, ਬੰਦੇ ਨੂੰ ਫੜਾ ਦਾਂਗੇ। ਠੀਕ ਹੈ, ਠੀਕ। ਲੈ, ਸੰਦੀਪ, ਉਹ ਕੀ ਗੱਲ ਹੋਈ ਆ?
ਜੇ ਮੈਨੂੰ ਪਤਾ ਹੁੰਦਾ ਨਾ ਕਿ ਤੁਹਾਡਾ ਟੱਬਰ ਇਦਾਂ ਦਾ ਵਾ, ਤੇ ਮੈਂ ਕਦੇ ਵੀ ਨਹੀਂ ਵਿਆਹ ਕਰਾਉਣਾ ਇੱਥੇ।
ਯਾਰ, ਗੱਲ ਕੀ ਹੋਈ ਆ? ਉਹ ਤਾਂ ਖੁਸ਼ੀ ਵਾਲੀ ਗੱਲ ਆ, ਤੂੰ ਰੋਣ ਡਿਆ ਪਈ ਆ।
ਹੋਣਾ ਕੀ ਆ, ਅੱਜ ਦੀਦੀ ਮੈਨੂੰ ਇੰਨਾ ਬੋਲੇ ਨਾ, ਕੋਈ ਹਿਸਾਬ ਨਹੀਂ ਆ।
ਤੇ ਮੇਰੀ ਗੱਲ ਸੁਣ, ਅੱਗੋਂ ਤੂੰ ਵੀ ਜਵਾਬ ਦੇ ਦੇਣਾ ਸੀ।
ਉਹਨਾਂ ਨੇ ਇੱਥੋਂ ਤੱਕ ਮਿਹਣੇ ਮਾਰੇ ਆ ਕਿ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਵਾ।
ਹੁਣ ਕਹ ਮਰਜ਼ੀ ਨਾਲ ਕਰਵਾਇਆ, ਠੀਕ ਆ, ਭੱਜ ਕੇ ਤੇ ਨਹੀਂ ਨਾ ਆਈ, ਰਜਾਮੰਦੀ ਨਾਲ ਆਇਆ ਸਭ ਕੋ।
ਬੜੀਆਂ ਗੱਲਾਂ ਸੁਣਾਈਆਂ ਉਹਨਾਂ ਨੇ ਅੱਜ ਮੈਨੂੰ, ਨਾਲੇ ਮੰਮੀ ਨੂੰ ਬੜਾ ਪੈਣ ਡੇ ਉੱਡ ਉੱਡ ਕੇ, ਮੈਂ ਤੇ ਤਾਂ ਲਾਗੇ ਚੱਲ ਗਈ।
ਉਹ ਇਹ ਚਾਹੁੰਦੇ ਕੀ ਆ? ਇਹਨੂੰ ਸ਼ੈ ਕਿਹਦੀ ਆ?
ਮੰਮੀ ਦਾ ਝੂਠਾ ਨਾਂ ਲਾਉਣ ਡੇ ਆ, ਅਹੇ ਗੁਰਪ੍ਰੀਤ ਨੂੰ ਤੁਸੀਂ ਮਾਰਿਆ ਵਾ।
ਇਹਦਾ ਦਿਮਾਗ ਖਰਾਬ ਹੋ ਗਿਆ ਨਾ ਭਲਾ।
ਮੰਮੀ ਨੂੰ ਕੀ ਲੋੜ ਹੀ ਕਹਿਣ ਦੀ?
ਉਹ ਇਹਦਾ ਹੋ ਗਿਆ ਦਿਮਾਗ ਖਰਾਬ, ਇਹਨੇ ਪਤਾ ਨਹੀਂ ਕੀ ਕਰਨਾ ਵਾ।
ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ, ਜਿੰਨੀਆਂ ਇਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਵਾ ਨਾ, ਮੇਰਾ ਤਾਂ ਨਹੀਂ ਰਹਿਣ ਨੂੰ ਇੱਥੇ ਜੀ ਕਰਦਾ। ਜਾਂ ਮੈਨੂੰ ਪਿੰਡ ਛੱਡ ਆਓ ਤੇ ਜਾਂ ਅੱਡ ਕਰ ਦਿਓ ਫਿਰ।
ਉਹ ਸੰਦੀਪ, ਠੰਡੀ ਹੋ, ਮੇਰੀ ਗੱਲ ਸੁਣ। ਅੱਡ ਵੀ ਹੋਵਾਂਗੇ, ਸਭ ਕੁਝ ਕਰਾਂਗੇ। ਪਟਵਾਰੀ ਸਾਹਿਬ ਦਾ ਹੁਣੇ ਫੋਨ ਆਉਣ ਡਿਆ ਏ, ਕਹਿੰਦਾ ਸਵੇਰੇ ਆ ਕੇ ਨਾ ਸਾਈਨ ਕਰਕੇ ਜਾਓ। ਇੱਕ ਵਾਰੀ ਸਭ ਕੁਝ ਆਪਣੇ ਨਾਂ ਹੋ ਲੈਂਦੇ। ਇਹਨੂੰ ਵੇਖੀ ਕਿੱਦਾਂ ਮੈਂ ਧੱਕੇ ਮਾਰ ਕੇ ਕੱਢਦਾ ਇੱਥੋਂ। ਤੂੰ ਟੈਨਸ਼ਨ ਨਾ ਲੈ, ਸਾਰੇ ਬਦਲੇ ਲਵਾਂਗੇ।
ਮੈਨੂੰ ਨੀ ਗਾ ਪਤਾ ਤੁਸੀਂ ਕੁਝ ਕਰਨਾ ਜਾਂ ਨਹੀਂ ਕਰਨਾ, ਮੈਨੂੰ ਪਿੰਡ ਛੱਡ ਕੇ ਆਓ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ।
ਉਹ ਸੰਦੀਪ, ਕਿਤੇ ਨਹੀਂ ਜਾਣਾ, ਠੀਕ ਹੈ ਨਾ? ਇੱਕ ਵਾਰੀ ਕੱਲ ਆਪਣਾ ਕੰਮ ਕਰ ਆਈਏ, ਫੇਰ ਇਹਨੂੰ ਦੱਸਾਂਗੇ ਵੀ ਆਪਾਂ ਕੀ ਕਰਨਾ ਵਾ। ਫੇਰ ਭਾਵੇਂ ਦਿਲਬਾਗ ਨੂੰ ਫੋਨ ਲਾ ਦੇ, ਭਾਵੇਂ ਜਿਹਨੂੰ ਮਰਜ਼ੀ ਫੋਨ ਲਾ ਦੇ।
ਇਹ ਚਾਹੁੰਦੇ ਆ ਇਹ ਇਹੋ ਚਾਹੁੰਦੇ ਆ ਕਿ ਮੰਮੀ ਨੂੰ ਘਰੋਂ ਕੱਢ ਦਾਂਗੇ ਨਾ ਤੇ ਪੈਲੀ ਬੰਨਾ ਸਾਡੇ ਨਾਂ ਹੋ ਜਾਊਗਾ ਸਾਰਾ ਕੁਝ।
ਮੰਮੀ ਨੂੰ ਕਿੱਦਾਂ ਕੱਢੂਗੀ ਘਰੋਂ? ਸਭ ਕੁਝ ਤੁਹਾਡੇ ਨਾ ਹੋਏ ਨਾ, ਮੰਮੀ ਨੂੰ ਆਪਾਂ ਆਪਣੇ ਨਾਲ ਰੱਖਣਾ ਵਾ।
ਜਿੰਨੀ ਵੀ ਸ਼ੈ ਦੇਣ ਡੇ ਆ ਨਾ, ਸਾਰੀ ਭੂਆ ਹੀ ਦੇਣ ਡੇ ਆ, ਐਵੇਂ ਨਹੀਂ ਭੱਜ ਭੱਜ ਕੇ ਇੱਧਰ ਆਉਂਦੇ ਸੀ।
ਇਹਨਾਂ ਕੋ ਨਾ ਕੋ ਕੀਤਾ ਵਾ ਇਹਨਾਂ ਨੇ ਯਾਰ ਦੋਵਾਂ ਜਾਣੀਆਂ ਨੇ, ਤਾਂ ਕਰਕੇ ਮੰਮੀ ਦਾ ਨਾਂ ਲਾਉਣ ਡੀਆਂ ਵਾ।
ਮੰਮੀ ਨੇ ਤਾਂ ਬਸ ਉਹਨੂੰ ਇੰਨਾ ਹੀ ਕਿਹਾ ਸੀ ਕਿ ਕੁੜੀ ਨੂੰ ਕੰਮ ਕਾਰ ਸਿਖਾਇਆ ਕਰ, ਕੱਲ ਨੂੰ ਬਗਾਨੇ ਘਰ ਜਾਣਾ ਵਾ।
ਤੇ ਇਹ ਚ ਮਾੜੀ ਗੱਲ ਕੀ, ਦੱਸ ਭਲਾ?
ਅਹੇ ਮੰਮੀ ਦਾ ਨਾਂ ਲੱਗ ਗਿਆ ਵਾ ਕਿ ਮੰਮੀ ਨੇ ਨਾ ਉਹਨੂੰ ਮਰਵਾਇਆ ਵਾ, ਦਵਾਈ ਦਿੱਤੀ ਇਹਨਾਂ ਦੋਵਾਂ ਜਾਣੀਆਂ ਨੇ।
ਸੰਦੀਪ, ਤੂੰ ਚੁੱਪ ਕਰ, ਮੇਰੀ ਸੁਣ ਗੱਲ। ਕੱਲ ਆਪਾਂ ਕਰ ਲੈਂਦੇ ਹਾਂ ਹੁਣ ਆਪਣਾ ਕੰਮ, ਫਿਰ ਇਹਦੇ ਨਾਲ ਗੱਲ ਕਰਾਂਗੇ।
ਦਵਾਈ ਦਿੱਤੀ ਦੋਵਾਂ ਜਾਣੀਆਂ ਨੇ।
ਸੰਦੀਪ, ਕੋਈ ਗੱਲ ਨਹੀਂ, ਤੂੰ ਸਮਝ ਮੇਰੀ ਗੱਲ। ਮੈਂ ਨਾ ਜਾ ਕੇ ਮੰਮੀ ਨੂੰ ਵੀ ਸਮਝਾਉਣਾ ਵਾ ਵੀ ਇਦਾਂ ਘਰ 'ਚ ਨਾ ਕਪੱਤ ਨਾ ਪਾਓ, ਆਪਣਾ ਕੰਮ ਹੋਣ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ, ਠੀਕ ਹੈ ਨਾ? ਤੂੰ ਚੁੱਪ ਕਰਕੇ ਬਹਿ ਰਮਾ।
ਮੰਮੀ ਤੇ ਵਿਚਾਰੇ ਕੋਈ ਗੱਲ ਕਰਦੇ ਹੀ ਨਹੀਂ ਆ।
ਕੋਈ ਗੱਲ ਨੀ, ਮੈਂ ਸਮਝਾ ਦਿੰਦਾ ਉਹਨਾਂ ਨੂੰ।
ਇਹੋ ਹੀ ਪ੍ਰਧਾਨ ਬਣੀ ਆ। ਭੂਏ ਵੀ ਤੁਸੀਂ ਚੜਾਇਆ ਪਹਿਲਾਂ ਇਹਨੂੰ, ਭਾਬੀ ਬੜੀ ਚੰਗੀ ਆ, ਭਾਬੀ ਦੇ ਨਾਲ ਮਿਲ ਕੇ ਰਿਹਾ ਕਰ। ਇਹੋ ਜਿਹੀ ਭਾਬੀ ਦੇ ਨਾਲ ਮਿਲ ਕੇ ਖਾਣਾ ਵਾ ਜਿਹੜੀ ਕਿਤੇ ਕਦਰ ਨਹੀਂ ਕਰਦੀ ਕਿਸੇ ਦੀ। ਕੋਈ ਗੱਲ ਨਹੀਂ, ਇੱਕ ਵਾਰੀ 10 ਕਿੱਲੇ ਮੇਰੇ ਹੱਥ ਆ ਲੈਂਦੇ, ਤੈਨੂੰ ਤੇ ਮੈਂ ਧੱਕੇ ਮਾਰ ਕੇ ਬਾਹਰ ਕੱਢੂੰਗੀ। ਜਦੋਂ ਰੋਂਦੀ ਫਿਰੇਂਗੀ ਨਾ, ਫੇਰ ਤੈਨੂੰ ਪਤਾ ਲੱਗਣਾ ਵਾ ਕਿ ਕਿਹਨਾਂ ਆਡਾ ਲਿਆ ਸੀ।
ਮੰਮੀ, ਇੱਥੇ ਬੈਠੋ, ਮੇਰੀ ਗੱਲ ਸੁਣੋ ਪਹਿਲਾਂ।
ਹੂੰ।
ਬਹਿ ਜਾਓ। ਭਾਬੀ ਕਿੱਥੇ ਗਈ ਆ?
ਕੀ? ਹਵੇਲੀ ਵੱਲ ਗਈ ਹੋਣੀ ਆ। ਕਰ
ਹਵੇਲੀ ਵੱਲ ਤੇ ਗਈ, ਮੇਰੀ ਸੁਣੋ ਗੱਲ, ਪਟਵਾਰੀ ਫੋਨ ਕਰੀ ਜਾਣ ਡਿਆ ਵਾ। ਹਵੇਲੀ ਵੱਲ ਤੇ ਗਈ ਆ, ਮੇਰੀ ਸੁਣੋ ਗੱਲ, ਪਟਵਾਰੀ ਕੱਲ ਦਾ ਫੋਨ ਕਰੀ ਜਾਣ ਡਿਆ ਵਾ ਨਾ, ਆਪਾਂ ਗਏ ਆ ਕੱਲ ਤੇ ਹੁਣ ਅੱਜ ਵੀ ਕਹਿਣ ਡਿਆ ਵੀ ਆ ਜਾਓ, ਤੇ ਚੱਲੀਏ ਉੱਥੇ ਚੁੱਪ ਕਰਕੇ। ਉਹ ਇੱਥੇ ਹੈ ਨਹੀਂ ਆ ਘਰ ਹੁਣ, ਤੇ ਕਾਗਜ਼ ਪੱਤਰ ਕੱਢ ਕੇ ਲਿਆਓ, ਸੰਦੀਪ ਨੇ ਵੀ ਨਾਲ ਜਾਣਾ।
ਪੁੱਤ, ਕਾਗਜ਼ ਪੱਤਰ ਤੈਨੂੰ ਦੇ ਦਿੰਦੀ ਆ ਮੈਂ ਕੱਢ ਕੇ, ਤੇ ਪਰ ਮੈਂ ਇਕੱਲੀ ਨੇ ਜਾਣਾ ਨਾਲ ਕਿ ਹੋਰ ਵੀ ਜਾਣਾ ਕਿਸੇ ਨੇ?
ਮੰਮੀ, ਆਪਾਂ ਤਿੰਨਾਂ ਨੇ ਜਾਣਾ ਵਾ, ਤੁਸੀਂ ਜਾਣਾ ਵਾ ਨਾਲ, ਸੰਦੀਪ ਨੇ ਜਾਣਾ ਵਾ। ਤੇ ਮੇਰੀ ਗੱਲ ਸੁਣੋ, ਲੰਬਰਦਾਰ ਨੂੰ ਮੈਂ ਕਹਿਤਾ ਸੀ, ਉਹ ਕਹਿੰਦਾ ਮੈਂ ਸ਼ਹਿਰ ਹੀ ਮਿਲੂੰਗਾ ਤੁਹਾਨੂੰ।
ਚੱਲ ਆ ਵੀ ਚੰਗਾ ਕੀਤਾ ਵਾ ਜਿਹੜਾ ਉਹਨੇ ਕਿਹਾ ਮੈਂ ਸ਼ਹਿਰ ਹੀ ਮਿਲੂੰਗਾ, ਜੇ ਇੱਥੇ ਆਉਂਦਾ ਤੇ ਫਿਰ ਪੰਗਾ ਪੈ ਜਾਣਾ ਸੀਗਾ।
ਉਹੀ ਤੇ ਗੱਲ ਵਾ, ਮੈਂ ਤਾਂ ਉਹਨੂੰ ਕਹਿਤਾ ਵੀ ਤੂੰ ਸ਼ਹਿਰ ਹੀ ਮਿਲੀ।
ਹਾਂ,
ਤੇ ਨਾਲੇ ਮੇਰੀ ਗੱਲ ਸੁਣੋ, ਉਹਨੂੰ ਹੁਣ ਕੀ ਬਹਾਨਾ ਮਾਰਨਾ ਵਾ?
ਉਹਨੂੰ ਬਹਾਨਾ ਮੈਂ ਇਹੋ ਮਾਰੂ, ਮੈਂ ਦਵਾਈ ਲੈਣ ਗਈ ਹਾਂ। ਹੋਰ ਬਹਾਨਾ ਕਾਹਦਾ ਮਾਰਨਾ ਵਾ?
ਚਲੋ ਵੇਖ ਲਓ, ਇਦਾਂ ਹੀ ਕਰ ਲੈਂਦੇ ਆ।
ਦਵਾਈ ਦਾ ਹੀ ਬਹਾਨਾ ਵੱਜਣਾ ਵਾ।
ਕਹਿ ਦਾਂਗੇ ਨਾਲ ਸੰਦੀਪ ਨੇ ਸਮਾਨ ਲੈਣਾ ਥੋੜਾ ਬਹੁਤਾ, ਹਨਾ, ਕੱਪੜੇ ਲੀੜੇ ਲਾਉਣੀ ਕਹਿਣਾ, ਤੇ ਉਹਨੇ ਕਹਿਣਾ ਮੇਰੇ ਲਈ ਨਹੀਂ ਲੈ ਕੇ ਆਏ।
ਆਹੋ, ਇਹ ਹੋਰ ਜ਼ਿਆਦਾ ਖਲਾਰਾ ਪੈ ਜਾਣਾ ਵਾ।
ਹੋਰ ਕੀ, ਜਾਓ ਪੇਪਰ ਕੱਢ ਕੇ ਲਿਆਓ ਤੁਸੀਂ ਤੇ ਨਾਲੇ ਤਿਆਰ ਹੋਵੋ।
ਚੱਲ ਕੋਈ ਨਹੀਂ, ਮੈਂ ਲਿਆਉਣੀ ਆ ਕੱਢ ਕੇ, ਤੇ ਬਹੁਤ ਇੱਥੇ। ਵੇ ਦਲਜੀਤ,
ਹਾਂਜੀ।
ਮੈਂ ਭਰਾਵਾ ਫਿਰ ਕੱਢ ਜਿਹੜੇ ਕਾਗਜ਼ ਹੈਗੇ, ਮੈਨੂੰ ਲੱਭਣ ਦੇ ਕਿਹੜੇ ਆ।
ਉਹ ਕਿਹੜੇ ਨਹੀਂ ਆ ਲੱਭਣ ਦੇ?
ਵੇਖਾਂ ਕਿੱਥੇ ਰੱਖੇ ਆ ਭਲਾ।
ਓਏ ਆ ਵੇਖ, ਲੱਭਣ ਕਿਉਂ ਦੇ?
ਉੱਤੇ ਪਏ ਆ। ਲੈ,
ਆਪੇ ਕੱਢ ਲੈਣਗੇ, ਇੱਥੇ ਬਾਹਰ ਆ ਜਾਓ ਤੁਸੀਂ, ਇਹਦੇ ਵਿੱਚ ਹੀ ਆ ਸਾਰੇ।
ਇਹ 'ਚ ਹੀ ਆ।
ਆ ਜਾਓ ਉੱਥੇ।
ਚੱਲ 10 ਕਿੱਲੇ ਹੋਏ ਨੇ ਹੁਣ ਮੇਰੇ ਨਾਂ। ਇਹ ਵਾਲਾ ਕੰਮ ਮੈਂ ਕਰਨਾ ਨਹੀਂ, ਪਰ ਭਾਬੀ ਨਾ ਜਦੋਂ ਦੀ ਸੰਦੀਪ ਨੂੰ ਗੱਲਾਂ ਕਰਦੀ ਸੀ ਨਾ, ਉਹ ਤੋਂ ਬਾਅਦ ਨਾ ਮੈਨੂੰ ਪਤਾ ਲੱਗ ਗਿਆ ਵੀ ਆਪਣਾ ਹੱਥ ਪੱਲਾ ਕੋਹ ਨਾ ਕੋਹ ਰੱਖਣਾ ਹੀ ਪੈਣਾ ਵਾ। ਨਾਲੇ ਨਾ ਕਿੰਨਾ ਕੁ ਚਿਰ ਕਿਸੇ ਦੇ ਹੱਥ ਡਾਉਣੇ ਸੀ, ਗੱਲਾਂ ਹੀ ਬੜੀਆਂ ਸੁਣਾਉਂਦੀ ਸੀ, ਮੈਂ ਤੁਹਾਡੇ ਵਿਆਹ ਤੇ ਪੈਸੇ ਲਾਏ ਆ, ਮੈਂ ਤੁਹਾਡਾ ਵਿਆਹ ਕਰਵਾਇਆ ਵਾ। ਕੋਈ ਗੱਲ ਨਹੀਂ, ਵਿਆਹ ਤੋਂ ਹੁਣ ਦਿੱਤਾ ਨਾ ਕਰਵਾ, ਹੁਣ ਤੈਨੂੰ ਮੈਂ ਦੱਸੂਗਾ, ਇੱਕ ਮੇਰੇ ਨਾਲ ਪੈਲੀ ਹੋ ਲੈਂਦੇ।
ਮੈਂ ਨਾ ਕਦੋਂ ਦੇ ਤਿਆਰ ਹੋ ਕੇ ਬੈਠੀ ਆ ਤੇ ਇਹ ਨਿਕਲਦੇ ਨਹੀਂ, ਪਤਾ ਨਹੀਂ ਕੀ ਕਰੀ ਜਾਣ ਡੇ ਆ। ਜੇ ਜਾਣਾ ਵਾ ਤੇ ਬੰਦਾ ਟਾਈਮ ਨਾਲ ਚੱਲ ਜਾਂਦਾ ਵਾ। ਉਧਰੋਂ ਉਹ ਡੈਪੋ ਕੀ ਬਾਅਦ ਚ ਪੁੱਛਣ ਤੇ ਫੇਰ ਜਾਣਾ ਵਾ। ਪਤਾ ਨਹੀਂ ਕਿੱਥੇ ਚੱਲ ਗਏ ਆ, ਅਜੇ ਤੱਕ ਆਏ ਨਹੀਂ ਆ। ਆਈ ਗਏ ਆ। ਬਸ ਇਦਾਂ ਹੀ ਫਿਰਦੇ ਰਹੋ। ਜਿਹੜਾ ਕੰਮ ਕਰਨ ਵਾਲਾ ਵਾ ਨਾ, ਕੰਮ ਕਰਕੇ ਆਪਣਾ ਕੰਮ ਨਿਬੇੜੋ। ਐਵੇਂ ਭੱਜੇ ਫਿਰਨ ਡੇ ਆ। ਜਾਣਾ ਕਿ ਨਹੀਂ ਜਾਣਾ?
ਉਹ ਜਾਣਾ, ਮੇਰੀ ਗੱਲ ਸੁਣ, ਠੰਡੀ ਤੇ ਹੋ, ਐਵੇਂ ਬੋਲੀ ਜਾਨੀ ਆ। ਆਹ ਫੜ ਜ਼ਮੀਨ ਦੇ ਕਾਗਜ਼, 10 ਕਿੱਲਿਆਂ ਦੀ ਮਾਲਕਣ ਬਣ ਲਈ ਹੁਣ ਤੂੰ। ਤੈਨੂੰ ਖੁਸ਼ ਹੋਣਾ ਚਾਹੀਦਾ, ਤੂੰ ਤਪੀ ਫਿਰਦੀ ਆ।
ਮੈਂ ਤਾਂ ਵੀ ਤਾਂ ਫਿਰਨ ਡਈ ਆ ਕਿ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਕਲ ਜੀਏ। ਉਹਨੇ ਡੱਕ ਪਾਤੀ ਨਾ ਤੇ ਕੋਈ ਕੰਮ ਨਹੀਂ ਹੋਣਾ।
ਜੋ ਮਰਜ਼ੀ ਕਰਦੀ ਰਹੇ, ਠੀਕ ਹੈ ਨਾ? ਹੁਣ ਅਸੀਂ ਬਹਾਨਾ ਬਣਾ ਲਿਆ ਵਾ, ਮੰਮੀ ਦੀ ਦਵਾਈ ਲੈਣ ਜਾਣਾ ਵਾ, ਜੇ ਪੁੱਛੇ ਤੇ ਇਹੋ ਗੱਲ ਕਹਿਣੀ ਹੈ।
ਉਹ ਨਹੀਂ ਨਹੀਂ, ਮੈਂ ਕਿਉਂ ਦੱਸਣਾ ਉਹਨੂੰ?
ਹਾਂ ਤੇ ਮੇਰੀ ਗੱਲ ਸੁਣ।
ਮੰਮੀ ਨੂੰ ਸਮਝਾ ਦੇਣਾ ਹੈ ਤੁਸੀਂ ਇੱਕ ਵਾਰੀ।
ਮੰਮੀ ਨਾਲ ਸਾਰੀ ਗੱਲ ਹੋ ਗਈ ਹੈ, ਮੰਮੀ ਹੋਣ ਡੇ ਤਿਆਰ, ਅਸੀਂ ਜਾਣ ਵਾਲੀ ਗੱਲ ਕਰਨੀ ਬਸ ਹੁਣ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਕਲ ਜਾਣਾ ਵਾ।
ਮੈਂ ਤੇ ਤਿਆਰ ਹੀ ਆ।
ਉਹ ਆਪਾਂ ਵੀ ਤਿਆਰ ਹੀ ਆ, ਬਸ ਮੰਮੀ ਤਿਆਰ ਹੋਣ ਦੀ ਹੈ, ਉਹਨਾਂ ਟਾਈਮ ਲਾਉਣਾ ਵਾ।
ਮੰਮੀ ਨੇ ਤਿਆਰ ਕੀ ਹੋਣਾ ਸੀ? ਕੱਪੜੇ ਤੇ ਚੰਗੇ ਭਲੇ ਪਾਏ ਸੀ। ਉੱਥੇ ਕੀ ਕਰਨਾ?
ਉਹ ਯਾਰ ਤਿਆਰ ਤੇ ਹੋਣਾ ਹੀ ਆ, ਤੇ ਪਟਵਾਰੀ ਕੋ ਜਾਣਾ ਵਾ।
ਆਉਣ ਜਾਣ ਤੇ ਹੋਣਾ, ਆਉਣ ਜਾਣ ਤੇ ਹੋਣਾ ਸੀ, ਤੇ ਨਾਲੇ ਮੰਮੀ ਨੇ ਕੱਪੜੇ ਚੰਗੇ ਹੀ ਪਾਏ ਸੀ, ਉਹ ਕਿਹੜਾ ਮਾੜੇ ਸੀ?
ਅਗਲਾ ਬੰਦਾ ਵੇਂਦਾ ਹੀ ਆ। ਉਹ ਛੱਡ ਦੋ ਕੱਪੜਿਆਂ ਨੂੰ ਤੇ ਮੇਰੀ ਗੱਲ ਸੁਣ, ਆਹ ਸਾਂਭ ਕੇ ਰੱਖੀ ਹੁਣ ਕਿ ਲਿਫਾਫੇ 'ਚ ਪਾ ਲਾ ਇਹਨੂੰ। ਪਹਿਲਾਂ ਨਾ ਇਹਨਾਂ ਕਾਗਜ਼ਾਂ ਨੂੰ ਕਿਸੇ ਲਿਫਾਫੇ 'ਚ ਪਾ ਲਾ, ਫਿਰ ਬਾਹਰ ਜਾਂਦੇ ਆ ਵੀ ਗਈ ਨਾ, ਉਹਨੂੰ ਪਤਾ ਲੱਗ ਜਾਣਾ ਵਾ ਕੀ ਕਰਦੇ ਫਿਰਦੇ ਆ। ਅੱਗੇ ਉਹਦਾ ਧਿਆਨ ਤੁਹਾਡੇ ਵੱਲ ਹੀ ਆ ਕਿ ਕੀ ਕਰਦੇ, ਕਿੱਥੇ ਜਾਂਦੇ ਆ।
ਉਹ ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਇੰਨੀ ਕੱਚੀ ਕੁਲੀ ਨਾ ਸਮਝੋ। ਕੋਈ ਗੱਲ ਨਹੀਂ, ਇਹ ਕੰਮ ਮੈਨੂੰ ਸੌਂਪ ਦਿਓ। ਜੇ ਮੈਂ ਕੰਮ ਇੱਥੋਂ ਤੱਕ ਲੈ ਆਂਦਾ ਵਾ ਨਾ, ਤੇ ਅੱਗੇ ਵੇਖਿਓ ਹੋ ਜਾਣਾ ਕੰਮ। ਕਹਿੰਦੇ ਹੁੰਦੇ ਆ ਨਾ, ਹਾਥੀ ਲੰਘ ਗਿਆ ਤੇ ਪੂਛ ਰਹਿ ਗਈ, ਉਹ ਕੰਮ ਹੋਣਾ ਵਾ। ਬਸ ਓਨਾ ਕੀ ਕੰਮ ਰਹਿ ਗਿਆ ਵਾ।
ਉਹ ਮੇਰੀ ਗੱਲ ਸੁਣ, ਇੱਥੇ ਗੱਲਾਂ ਨਾ ਕਰੀ ਜਾ, ਤੂੰ ਲਿਫਾਫੇ 'ਚ ਪਾ ਕੇ ਨਾ ਤੇ ਛੇਤੀ ਆ ਜਾ, ਤੇ ਮੰਮੀ ਨੂੰ ਕੱਢਾਂ।
ਚਲੋ ਮੈਂ ਆ ਗਈ। ਚੱਲ ਜਿਹੜਾ ਮੈਂ ਕੰਮ ਚਾਹੁੰਦੀ ਸੀ ਨਾ, ਉਹ ਤੇ ਚੱਲਿਆ ਵਾ ਹੋ। ਮੈਂ ਤੇ ਕਹਿੰਨੀ ਆ ਛੇਤੀ ਛੇਤੀ ਬਸ ਪੈਲੀ ਮੇਰੇ ਨਾਂ ਹੋ ਜੇ ਹੁਣ। ਹੁਣ ਤੇ ਨਹੀਂ ਮੈਂ ਦਿੰਦੀ ਇਹਨੂੰ ਕੁਛ ਵੀ। ਚੱਲ ਇਦਾਂ ਕਰਦੀ ਆ, ਲਿਫਾਫੇ 'ਚ ਪਾ ਲੈਨੀ ਆ ਇਹਨੂੰ। ਜੇ ਆ ਵੀ ਗਈ ਨਾ, ਇਹਨੂੰ ਪਤਾ ਨਹੀਂ ਮੈਂ ਲੱਗਣ ਦੇਣਾ ਕਿ ਲਿਫਾਫੇ ਵਿੱਚ ਕੀ ਪਾਇਆ ਵਾ।
ਆ ਜਾਓਗਾ।
ਮੰਮੀ, ਕਿੱਥੇ ਚੱਲੇ ਜੇ?
ਮੰਮੀ, ਦਵਾਈ ਖਤਮ ਹੋ ਗਈ ਸੀ, ਨਾਲੇ ਸੰਦੀਪ ਨੇ ਨਾ ਸ਼ਹਿਰੋਂ ਸਮਾਨ ਲਿਆਉਣਾ ਥੋੜਾ ਬਹੁਤਾ, ਉਹ ਲੈਣ ਚੱਲੇ ਆ।
ਠੀਕ ਆ।
ਨਹੀਂ, ਤੇਰਾ ਪੁੱਛਣਾ ਕੋਈ ਜ਼ਰੂਰੀ ਆ? ਕਦੀ ਪੁੱਛਿਆ ਵੀ ਹੈਗਾ ਵੀ ਤੂੰ ਦਵਾਈ ਹੈਗੀ ਕਿ ਨਹੀਂ ਹੈਗੀ ਤੇਰੇ ਕੋਲ? ਹੁਣ ਤੈਨੂੰ ਬੜਾ ਪੁੱਛਣਾ ਆ ਗਿਆ ਮੈਨੂੰ ਗਾੜੀ ਖਲੋ ਕੇ, ਹੁਣ ਕਿੱਥੇ ਚੱਲੀ ਆ? ਜਿੱਥੇ ਮਰਜ਼ੀ ਜਾਵਾਂ ਨਾ ਜਾਵਾਂ, ਤੈਨੂੰ ਇਹ ਗੱਲ ਨਾ ਕੀ ਲੱਗੇ।
ਮੰਮੀ, ਮੈਂ ਪੁੱਛ ਹੀ ਲਿਆ ਵਾ ਵੀ ਕਿੱਥੇ ਚੱਲੇ ਜੇ, ਤੇ ਫਿਰ ਕੀ ਹੋ ਗਿਆ ਇਹਦੇ ਵਿੱਚ?
ਨਹੀਂ, ਮੈਂ ਜਾਵਾਂ ਚਾਹੇ ਨਾ ਜਾਵਾਂ, ਤੇਰਾ ਕੀ ਮਤਲਬ ਮੈਨੂੰ ਪੁੱਛਣ ਦਾ?
ਅੱਛਾ, ਜਦੋਂ ਮੈਂ ਜਾਣਾ ਹੁੰਦਾ ਵਾ ਤੇ ਉਦੋਂ ਸਾਨੂੰ ਪੁੱਛ ਕੇ ਨਹੀਂ ਜਾਂਦੀ, ਪੁੱਛ ਕੇ ਜਾਇਆ ਕਰ ਤੇ ਆਪ।
ਮੈਂ ਦਵਾਈ ਲੈਣੀ ਚੱਲੀ ਆ।
ਤੇ ਜਾਓ ਬਾਬਾ, ਚੱਲੇ ਜੇ ਤੇ।
ਆਹ
ਓਏ ਆ ਜਾਓ ਮੰਮੀ, ਇਹਨਾਂ ਦੀਆਂ ਤੇ ਗੱਲਾਂ ਨਹੀਂ ਮੁੱਕਣੀਆਂ।
ਚਲੋ ਆਓ ਚੱਲੀਏ ਸੰਦੀਪ, ਇਹਨੇ ਇਦਾਂ ਕਰਦੀ ਰਹਿਣਾ ਵਾ।
ਦਵਾਈ ਵਾਲੇ ਲੱਲ ਤੇ ਲੱਗਣ ਨਹੀਂ ਡਏ। ਦੱਸ, ਜਿੱਦਾਂ ਤੂੰ ਬੋਲਣ ਡਈ ਆ, ਤੈਨੂੰ ਕੌਣ ਕਹੂਗਾ ਵੀ ਭਲਾ ਬਿਮਾਰ ਵਾ? ਉਦਾਂ ਸਾਨੂੰ ਪੁੱਛ ਕੇ ਨਹੀਂ ਜਾਂਦੀ ਤੇ ਆਪ ਵੇ ਜੇ ਪੁੱਛ ਲਿਆ ਤੇ ਕਿੱਦਾਂ ਡੇ। ਨਾਲੇ ਇਹ ਤੇ ਕਹਿੰਦੇ ਵੀ ਦਵਾਈ ਲੈਣ ਚੱਲੇ, ਸੰਦੀਪ ਨੇ ਸਮਾਨ ਲਿਆਉਣਾ ਵਾ। ਲਿਫਾਫੇ 'ਚ ਤੇ ਮੈਨੂੰ ਕੋਈ ਕਾਗਜ਼ ਕੂਗਜ਼ ਲੱਗਣ ਡੇ ਆ। ਪਤਾ ਨਹੀਂ ਕੀ ਖਿਚੜੀ ਪਕਾਉਂਦੇ ਫਿਰਦੇ ਆ। ਚਲੋ ਕੋਈ ਨਹੀਂ, ਲੱਗ ਹੀ ਜਾਣਾ ਵਾ ਪਤਾ।